ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਆਪਾਂ ਤੁਹਾਨੂੰ ਤਿੰਨ ਵਹਿੜਾਂ ਦਿਖਾਵਾਂਗੇ। ਇੱਕ ਤਾਂ ਤੋਕੜ ਗੱਬਣ ਚੈੱਕ ਪਾਸ ਵਹਿੜ ਆ ਬਾਈ ਕੋਲੇ, ਤੇ ਇੱਕ ਆ ਗਈ ਤਾਜੀ ਸੂਈ ਵਹਿੜ, ਤੇ ਇੱਕ ਕੱਲੀ ਤੋਕੜ ਵਹਿੜ ਆ ਗਈ। ਤੇ ਜਿਸ ਪਿੰਡ 'ਚ ਵੀਡੀਓ ਬਣਾਈ ਆ, ਪਿੰਡ ਕੁਣਸ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਇਧਰੋਂ ਧੌਲਾ ਵੀ ਨੇੜੇ ਰਹਿੰਦਾ ਬਈ, ਢੱਲਵਾਂ ਪਿੰਡ ਵੀ ਨੇੜੇ ਆ, ਬਰਨਾਲਾ ਵੀ ਨੇੜੇ ਆ, ਤਪਾ ਵੀ ਨੇੜੇ ਰਹਿੰਦਾ। ਬਾਈ ਨੂੰ ਮੋਬਾਈਲ ਨੰਬਰ ਬੋਲ ਦਿਓ ਬਾਈ, ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਚੁਰਾਨਵੇਂ ਇੱਕ ਸੌ ਅਠੱਤਰ ਚੁਤਾਲੀ ਇੱਕ ਸੌ ਚੌਦਾਂ ਜੀ।
ਹੂੰ ਠੀਕ ਆ। ਪਹਿਲੇ ਨੰਬਰ ਵਾਲੀ ਕਿੰਨੇ ਟਾਈਮ ਦੀ ਚੈੱਕ ਪਾਸ ਆ ਬਾਈ?
ਇਹ ਢਾਈ ਮਹੀਨੇ ਚੈੱਕ ਪਾਸ ਆ, ਪੂਰੀ ਠੰਡੀ ਸੀਲ ਆ।
ਹੂੰ ਕਿੰਨਾ ਦੁੱਧ ਆ ਬਾਈ?
ਦੁੱਧ ਬਾਰਾਂ ਕਿਲੋ ਤਿਆਰ ਹੈ ਜੀ ਪੂਰਾ।
ਠੀਕ ਆ। ਬਾਈ ਕਹਿੰਦਾ ਭਾਵੇਂ ਦੋ ਟਾਈਮ ਚਾਰ ਟਾਈਮ ਚਵਾਈ ਕਰ ਲਿਓ, ਤੇ ਬਾਈ ਕਹਿੰਦਾ ਆਪਣੀ ਤਸੱਲੀ ਕਰਾਈ ਵੀ ਆ, ਤੁਸੀਂ ਆਪਦਾ ਡਾਕਟਰ ਬਾਈ ਨਾਲ ਲਿਆ ਕੇ ਤਸੱਲੀ ਕਰਵਾ ਲਿਓ, ਕਿਉਂਕਿ ਤੁਹਾਡਾ ਹੱਕ ਵੀ ਆ। ਥਣਾ ਥਣਾ ਦਾ ਗੈਪ ਬਹੁਤ ਚੰਗਾ, ਗੁਲਾਬੀ ਥਣ, ਦੁੱਧ ਵਾਲੀ ਨਾਲ ਨੋਟ ਬੜੀ ਚੰਗੀ ਹੈਗੀ ਤੇ ਕੁਆਲਿਟੀ ਵਾਲੀ ਵੈੜ ਆ, ਗੋਲ ਮਟੋਲ ਕਰਮ ਵਾਲੀ ਪਈ ਆ। ਤੇ ਮੁੱਲ ਬਾਈ ਨੇ ਤਿੰਨਾਂ ਦੇ ਬਾਈ ਫੋਨ ਤੇ ਰੱਖਿਆ। ਬਾਈ ਕਹਿੰਦਾ ਮੁੱਲ ਜਿਹੜੇ ਰਹਿਣਗੇ ਜਮਾਂ ਜਾਇਜ਼ ਰਹਿਣਗੇ, ਬਾਹਲਾ ਮੁੱਲ ਨਹੀਂ ਕਰਦੇ ਕਿ ਨਹੀਂ ਬਾਈ?
ਹਾਂਜੀ
ਤੇ ਦੋ ਨੰਬਰ ਤੇ ਤਾਜੀ ਆ ਗਈ, ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ, ਇਹਨੂੰ ਹੋ ਗਏ ਦਸ ਤੋਂ ਗਿਆਰਾਂ ਦਿਨ ਇਹਨੂੰ ਸੂਈ ਨੂੰ ਹੋ
ਦਸ ਤੋਂ ਗਿਆਰਾਂ ਦਿਨ ਸੂਈ ਨੂੰ। ਕਿੰਨਾ ਦੁੱਧ ਆ ਬਾਈ?
ਗਏ। ਦੁੱਧ ਦਸ ਕਿਲੋ ਤਿਆਰ ਹੈ ਜੀ।
ਠੀਕ ਆ। ਥਣ ਹਵਾਨੇ ਦੀ ਸਾਫ਼ ਬਾਈ।
ਹੂੰ
ਤੇ ਬਾਈ ਕਹਿੰਦਾ ਸਵੇਰ ਦੀ ਚਵਾਈ ਹੋਈ ਵੀ ਆ ਬਾਈ, ਟਾਈਮ ਹੁੰਦਾ ਹੁਣ ਇੱਕ ਕੁ ਵਜੇ ਦਾ ਟਾਈਮ ਹੁੰਦਾ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ। ਸ਼ਾਮ ਤੱਕ ਬਾਈ ਕਹਿੰਦਾ ਆਰਡਰ ਸੋਹਣਾ ਤਿਆਰ ਕਰੂਗੀ। ਪ੍ਰਿੰਟ ਦੀ ਗੱਲ ਕਰੀਏ, ਫੁੱਲ ਪ੍ਰਿੰਟ ਆ, ਚੰਗਾ ਕੱਦ ਆ, ਮਤਲਬ ਕਿ ਨਾ ਵਾਲੀ ਵੱਡੀ ਤੇ ਨਾ ਵਾਲੀ ਛੋਟੀ। ਮੁੱਲ ਬਾਈ ਤਿੰਨਾਂ ਦੇ ਫੋਨ ਤੇ ਰਹਿਣਗੇ। ਤੇ ਲਾਸਟ ਵਾਲੀ ਬਾਈ?
ਲਾਸਟ ਵਾਲੀ ਤਿੰਨ ਮਹੀਨੇ ਸੂਈ ਨੂੰ ਹੋ ਗਏ ਤੇ ਚੌਂਤੀ ਦਿਨ ਹੋ ਗਏ ਟੀਕਾ ਭਰਾਏ ਨੂੰ।
ਹੂੰ ਠੀਕ ਆ। ਤੇ ਚੌਂਤੀ ਦਿਨ ਬਾਈ ਕਹਿੰਦਾ ਟੀਕਾ ਲੱਗੇ ਨੂੰ ਹੋ ਗਏ ਬਾਈ। ਬਾਕੀ ਮੁੱਲ ਹੋਊਗਾ ਖਾਲੀਆਂ ਵਾਲਾ ਬਾਈ?
ਜਮੀ ਖਾਲੀ ਵਾਲੇ, ਜਾਇਜ਼ ਪੂਰਾ ਕਿੰਨਾ ਕਹਿ ਦੋ ਤੁਸੀਂ।
ਠੀਕ ਆ, ਜਾਇਜ਼ ਬਾਈ ਕਹਿੰਦਾ ਮੁੱਲ ਰੱਖੂਗਾ ਬਾਈ, ਮੁੱਲ ਨਹੀਂ ਬਾਹਲਾ ਕਰਦੇ। ਕਿਸੇ ਵੀ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਵਰਡ ਪਸੰਦ ਆਵੇ, ਕਰ ਲਿਓ ਬਾਈ ਨਾਲ ਬਾਈ ਕੰਟੈਕਟ। ਧੰਨਵਾਦ।